ਮੋਦੀ ਦੇ ਭਗਤ ਇਸ ਵੀਡੀਓ ਤੋਂ ਜਿੰਨਾ ਦੂਰ ਰਹਿਣਗੇ, ਓਨਾ ਹੀ ਚੰਗਾ। ਉਹਨਾਂ ਨੇ ਇਹ ਗੱਲ ਨਹੀਂ ਮੰਨਣੀ ਮੋਦੀ ਦੀ। ਜਾਂ ਮੋਦੀ ਦੀ ਸੱਚਾਈ ਉਹਨਾਂ ਸਾਹਮਣੇ ਰੱਖਾਂਗੇ ਤਾਂ ਉਹਨਾਂ ਨੇ ਇਸ ਨੂੰ ਸੱਚ ਨਹੀਂ ਮੰਨਣਾ। ਮੋਦੀ ਦੇ ਭਗਤ ਇਸ ਵੀਡੀਓ ਤੋਂ ਜਿੰਨਾ ਦੂਰ ਰਹਿਣਗੇ, ਓਨਾ ਹੀ ਚੰਗਾ ਹੈ। ਵੱਡੇ ਯੂਟਿਊਬਰ ਨੇ dhruv rathee, ਜਿਨ੍ਹਾਂ ਨੇ ਮੋਦੀ ਦੀ ਜਨਮ ਕੁੰਡਲੀ ਖੋਲ ਕੇ ਰੱਖ ਦਿੱਤੀ ਆ। ਮਿਲੀਅਨਾਂ ਦੇ ਵਿੱਚ ਵਿਊ ਗਏ ਨੇ ਤੇ ਮੋਦੀ ਦੀ ਕੱਲੀ ਕੱਲੀ ਗੱਲ, ਕੱਲਾ ਕੱਲਾ ਝੂਠ, ਜਿਹੜੀ ਧਰਮ ਦੇ ਨਾਂ ਤੇ ਉਹਨਾਂ ਨੇ ਵੋਟ ਲਈ ਹੈ। ਤੇ ਮੋਦੀ ਆਪਦੇ ਆਪ ਨੂੰ ਕਹਿੰਦਾ ਕਿ ਮੈਂ ਚਾਹ ਵੇਚੀ ਹੈ 40 ਸਾਲ, ਮੈਂ ਭੀਖ ਮੰਗ ਮੰਗ ਕੇ ਖਾਧਾ। ਹਰ ਇੱਕ ਗੱਲ ਦਾ ਪਰਦਾਫਾਸ਼ ਕੀਤਾ ਵੱਡੇ ਯੂਟਿਊਬਰ dhruv rathee ਨੇ। ਕੱਲੀ ਕੱਲੀ ਡਿਟੇਲ ਦੇ ਵਿੱਚ ਕੱਲੀ ਕੱਲੀ ਗੱਲ ਸਮਝਣ ਵਾਲੀ ਹੈ। ਮੋਦੀ ਦੀ ਹਰ ਇੱਕ ਗੱਲ ਨੂੰ ਬਹੁਤ ਸੋਹਣਾ ਐਕਸਪਲੇਨ ਕਰਕੇ ਦਿਖਾਇਆ ਗਿਆ dhruv rathee ਉਹਨਾਂ ਨੇ। ਤੁਸੀਂ ਦੇਖੋਗੇ ਨਾ ਤੇ ਚੈਨਲ ਤੇ ਜਾ ਕੇ ਵੀਡੀਓ, ਵੈਸੇ ਤਾਂ ਬਹੁਤ ਲੋਕਾਂ ਨੇ ਵੀਡੀਓ ਵੇਖ ਵੀ ਲਈ ਹੋਣੀ ਹੈ, ਤਾਂ ਮੋਦੀ ਦੀ ਕੱਲੀ ਕੱਲੀ ਜਿਹੜੀ ਝੂਠ ਬੋਲਿਆ ਜਾ ਜਾ ਕੇ ਉਹਨੇ, ਕੱਲੀ ਕੱਲੀ ਗੱਲ ਦਾ ਝੂਠ, ਹਰ ਇੱਕ ਗੱਲ ਦਾ ਪਰਦਾਫਾਸ਼ ਕਰ ਦਿੱਤਾ। ਮੋਦੀ ਦਾ ਪਿਓ ਚਾਹ ਵੇਚਦਾ ਹੁੰਦਾ ਸੀ, ਨਾ ਕਿ ਮੋਦੀ ਵੇਚਦਾ ਸੀ। ਇਹ ਪ੍ਰੈਸ ਰਿਪੋਰਟਰਾਂ ਨੇ, ਜਿਹੜੇ ਮੋਦੀ ਦੇ ਖਰੀਦੇ ਹੋਏ ਨੇ ਵੱਡੇ ਵੱਡੇ ਚੈਨਲ, ਜਿਹੜੇ ਵੱਡੇ ਵੱਡੇ ਨਿਊਜ਼ਪੇਪਰ ਮੋਦੀ ਨੇ ਖਰੀਦੇ ਹੋਏ ਨੇ, ਜਿਵੇਂ ਜਿਵੇਂ ਮੋਦੀ ਰਿਮੋਟ ਦਾ ਬਟਨ ਦੱਬਦਾ, ਉਵੇਂ ਉਵੇਂ ਉਸ ਹਿਸਾਬ ਦੇ ਨਾਲ ਚੱਲਦੇ ਨੇ। ਵੱਡੇ ਵੱਡੇ ਨਿਊਜ਼ ਚੈਨਲਾਂ ਦਾ, ਵੱਡੇ ਵੱਡੇ ਅਖਬਾਰਾਂ ਦਾ ਰਿਮੋਟ ਮੋਦੀ ਕੋਲੇ ਹੈ। ਜਿਵੇਂ ਉਹ ਬਟਨ ਨੱਪਦਾ, ਉਸੇ ਤਰ੍ਹਾਂ ਉਹ ਚੱਲਦੇ ਨੇ। ਕਿ ਮੋਦੀ ਦਾ ਪਿਓ ਚਾਹ ਵੇਚਦਾ ਹੁੰਦਾ ਸੀ, ਮੋਦੀ ਆਪ ਨਹੀਂ। ਇਹ ਪ੍ਰੈਸ ਰਿਪੋਰਟਰਾਂ ਨੇ ਬਸ ਉਹਨਾਂ ਨੂੰ ਕਹਿ ਕਹਿ ਕੇ ਗੱਲ ਚੱਕ ਦਿੱਤੀ ਕਿ ਮੋਦੀ ਚਾਹ ਵੇਚਦਾ ਸੀ, 40 ਸਾਲ ਚਾਹ ਵੇਚੀ ਹੈ, 50 ਸਾਲ ਭੀਖ ਮੰਗੀ ਹੈ, ਜੋ ਗੱਲਾਂ ਕਹੀਆਂ। ਮੋਦੀ ਦੇ ਭਗਤ ਇਸ ਵੀਡੀਓ ਤੋਂ ਜਿੰਨਾ ਦੂਰ ਰਹਿਣਗੇ, ਉਨਾ ਹੀ ਚੰਗਾ। dhruv rathee ਨੇ ਕੱਲੀ ਕੱਲੀ ਗੱਲ ਐਕਸਪਲੇਨ ਕਰ ਦਿੱਤੀ। ਕੋਈ ਗਰੀਬ ਗਰੂਬ ਨਹੀਂ ਸੀ, ਦਿਮਾਗ ਦੇ ਵਿੱਚ ਸਿਆਸਤ ਵੜੀ ਹੋਈ ਸੀ ਛੋਟੇ ਹੁੰਦੇ ਤੋਂ ਹੀ। ਕੋਈ ਭੀਖ ਨਹੀਂ ਮੰਗੀ ਇਹਨਾਂ ਨੇ। ਅਗਰ ਤੁਸੀਂ dhruv rathee ਦੀਆਂ ਇਹ ਦੋ ਵੀਡੀਓ ਨਹੀਂ ਦੇਖੀਆਂ ਮੋਦੀ ਦੀਆਂ, ਤਾਂ ਦੇਖ ਲਿਓ ਇੱਕ ਵਾਰ ਜ਼ਰੂਰ ਜਾ ਕੇ, ਤੁਹਾਡੀਆਂ ਅੱਖਾਂ, ਤੁਹਾਡੇ ਕੰਨ ਖੁੱਲ ਜਾਣਗੇ ਚੰਗੀ ਤਰ੍ਹਾਂ। ਹਰ ਇੱਕ ਗੱਲ ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕੀਤੀ ਹੋਈ ਹੈ।
ਜਿਸ ਵੇਲੇ ਲੋਕਾਂ ਕੋਲੇ ਖਾਣ ਨੂੰ ਪੈਸੇ ਨਹੀਂ ਹੁੰਦੇ ਸੀ, ਉਸ ਵੇਲੇ ਮੋਦੀ ਬਾਹਰ ਟੂਰ ਕਰਦਾ ਫਿਰਦਾ ਸੀ, ਆਪਦਾ ਘੁੰਮਦਾ ਫਿਰਦਾ ਸੀ। ਕਹਿਣ ਦੇਣ ਦੀਆਂ ਗੱਲਾਂ ਹਰ ਥਾਂ ਤੇ ਕਹਿ ਦਿੰਦਾ, ਹਰ ਥਾਂ ਤੇ ਧਰਮ ਦੇ ਨਾਂ ਤੇ ਇੱਕ ਝੂਠ ਜ਼ਰੂਰ ਬੋਲਣਾ, ਜਿੱਥੇ ਵੀ ਵੋਟ ਲੈਣ ਜਾਂਦਾ, ਕਿ ਮੇਰਾ ਤੁਹਾਡੇ ਨਾਲ ਬਹੁਤ ਪੁਰਾਣਾ ਸੰਪਰਕ ਹੈ, ਮੇਰਾ ਬਹੁਤ ਲਗਾਵ ਆ, ਮੈਂ ਪਹਿਲਾਂ ਬਹੁਤ ਵਾਰ ਇੱਥੇ ਆਇਆ ਹੋਇਆ। ਹਰ ਇੱਕ ਥਾਂ ਤੇ ਧਰਮ ਦੇ ਨਾਂ ਤੇ ਵੋਟ ਲੈਂਦਾ। ਹਰ ਇੱਕ ਚੀਜ਼ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਵੇਚ ਦਿੱਤੀ, ਹਰ ਇੱਕ ਵੱਡੀ ਚੀਜ਼। BSNL ਪਹਿਲਾਂ ਟੌਪ ਤੇ ਸੀ, ਜਦੋਂ ਤੋਂ ਮੋਦੀ ਆਇਆ 2014 ਤੋਂ, ਤਾਂ ਦੇਖੋ ਤੁਸੀਂ ਮੁਕੇਸ਼ ਅੰਬਾਨੀ ਦੇ ਨਾਲ ਟਾਈ ਅਪ ਕਰਕੇ ਜੀਓ ਲਾਂਚ ਕਰ ਦਿੱਤਾ। ਜਿਹੜੇ ਟਾਵਰ BSNL ਦੇ ਸੀ, ਉਹ ਸਾਰੇ ਟਾਵਰ ਮੁਕੇਸ਼ ਅੰਬਾਨੀ ਨੂੰ ਟ੍ਰਾਂਸਫਰ ਕਰ ਦਿੱਤੇ ਗਏ, ਉਹਨਾਂ ਤੇ 5G ਚਲਾ ਦਿੱਤਾ। ਵੱਡੀਆਂ ਵੱਡੀਆਂ ਸਰਕਾਰੀ ਕੰਪਨੀਆਂ ਵੇਚ ਦਿੱਤੀਆਂ, ਕੋਈ ਸਰਕਾਰੀ ਕੰਪਨੀ ਨਹੀਂ ਬਣਾਈ। ਕੱਲੀ ਕੱਲੀ ਗੱਲ ਦੀ ਡਿਟੇਲ dhruv rathee ਨੇ ਵੀਡੀਓ ਦੇ ਵਿੱਚ ਦਿੱਤੀ ਹੈ। ਉਸ ਨੂੰ ਧਿਆਨ ਦੇ ਨਾਲ ਦੇਖ ਲਓ। ਕੱਲ ਵੋਟ ਪਾਉਣ ਤੋਂ ਪਹਿਲਾਂ ਸੋਚ ਲਿਓ ਕਿ ਮੋਦੀ ਇਸ ਵਾਰ ਜੇ ਆ ਗਿਆ ਤਾਂ ਹਰ ਇੱਕ ਚੀਜ਼ ਦੁੱਗਣੀ ਤਿੱਗਣੀ ਮਹਿੰਗੀ ਹੋ ਜਾਣੀ ਹੈ। ਸਾਰੀਆਂ ਕੰਪਨੀਆਂ ਸਰਕਾਰੀਆਂ ਬੰਦ ਕਰ ਦਿੱਤੀਆਂ। ਸਰਕਾਰੀ ਕੰਪਨੀਆਂ ਬੰਦ ਕਰਕੇ ਉਹਨਾਂ ਦਾ ਸਾਰਾ ਹੱਥਕੰਡਾ ਕਾਰਪੋਰੇਟ ਘਰਾਣੇ ਦੇ ਹੱਥ ਵਿੱਚ ਦੇ ਦਿੱਤਾ। ਹਰ ਇੱਕ ਚੀਜ਼ ਕਾਰਪੋਰੇਟ ਘਰਾਣੇ ਦੇ ਹੱਥ ਵਿੱਚ ਦੇ ਦਿੱਤੀ। ਉਹਨਾਂ ਦੇ ਦਫ਼ਤਰ, ਉਹਨਾਂ ਦਾ ਕੋਈ ਫੰਕਸ਼ਨ ਹੋਵੇ, ਕੋਈ ਮੈਰਿਜ ਐਨਵਰਸਰੀ ਹੋਵੇ, ਉੱਥੇ ਜਾਣ ਦਾ ਮੋਦੀ ਕੋਲ ਟਾਈਮ ਹੈ, ਪਰ ਆਪਦੇ ਭੈਣ ਭਰਾਵਾਂ ਕੋਲ ਜਾਣ ਦਾ ਉਹਨਾਂ ਕੋਲ ਟਾਈਮ ਨਹੀਂ। ਗੱਲਾਂ ਦੇ ਵਿੱਚ ਇਸ ਤਰ੍ਹਾਂ ਉਲਝਾ ਦਿੰਦੇ ਨੇ, ਜਿੱਥੇ ਵੀ ਜਾਂਦੇ ਨੇ ਧਰਮ ਦੇ ਨਾਂ ਤੇ ਹਮੇਸ਼ਾ ਇਹਨਾਂ ਨੇ ਵੋਟ ਮੰਗੀ ਹੈ। ਜੇ ਮੋਦੀ ਇਸ ਵਾਰ ਜਿੱਤ ਗਿਆ ਤਾਂ ਹਰ ਚੀਜ਼ ਦੁੱਗਣੀ ਤਿੱਗਣੀ ਮਹਿੰਗੀ ਹੋ ਜਾਣੀ ਹੈ। ਹਰ ਇੱਕ ਚੀਜ਼ ਕਾਰਪੋਰੇਟ ਘਰਾਣਿਆਂ ਕੋਲੇ ਜਿਹੜੀਆਂ ਰਹਿੰਦੀਆਂ ਨੇ, ਉਹ ਵੀ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਕਰ ਦੇਣੀ ਹੈ।